ਤੇ ਜਿਹੜੇ ਸੱਜਣ ਇਹ ਕਹਿੰਦੇ ਨੇ ਵੀ ਗੁਰੂ ਨਾਨਕ ਸਾਹਿਬ ਨੇ ਮਜ਼ਹਬ ਧਰਮ ਚਲਾਇਆ, ਉਹ ਸਬੂਤ ਦੇਣ ਇਹਦੇ ਬਾਰੇ। ਮੈਂ ਉਹਨਾਂ ਨੂੰ ਬੇਨਤੀ ਇਹ ਕਰਦਾ ਕਿ ਸਾਬਤ ਕਰਨ ਵੀ ਇਹ ਕਿੱਥੇ ਆਉਂਦਾ ਹੈਗਾ ਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਮੈਂ ਮਜ਼ਹਬ ਧਰਮ ਚਲਾ ਰਿਹਾ ਹਾਂ, ਆਹ ਮਜ਼ਹਬ ਧਰਮ ਹੋਏਗਾ ਮੇਰਾ ਜਿਹੜਾ ਮੈਂ ਚਲਾ ਰਿਹਾ, ਉਹਦਾ ਨਾਮ ਸਿੱਖ ਧਰਮ ਹੋਏਗਾ ਜਾਂ ਉਹਦਾ ਨਾਮ ਸਿੱਖੀ ਹੋਏਗਾ। ਉਹ ਤਾਂ ਕਿਤੇ ਵੀ ਨਹੀਂ ਹੈਗਾ, ਗੁਰਬਾਣੀ ਵਿੱਚ ਨਹੀਂ ਹੈਗਾ।
ਬੱਲੇ ਓ ਸਰਦਾਰਾ, ਸਿਰ ਤੇ ਪੱਗ ਤੇ ਮੂੰਹ ਤੇ ਦਾੜ੍ਹਾ। ਇਸ ਕਰਕੇ ਮੈਂ ਤੈਨੂੰ ਸਰਦਾਰ ਕਿਹਾ, ਤੇਰੀ ਪਹਿਚਾਣ ਵਾ ਸਿਰ ਤੇ ਪੱਗ ਤੇ ਮੂੰਹ ਤੇ ਦਾੜ੍ਹਾ। ਤੂੰ ਦੇਖਣ ਨੂੰ ਸਿੱਖ ਲੱਗਦਾ ਆ, ਪਰ ਹੈ ਤੂੰ ਸਿੱਖ ਨਹੀਂ ਹੈਗਾ। ਹਿੰਦੂ ਦੀ ਪਹਿਚਾਣ ਸਿਰ ਤੇ ਬੋਦੀ ਤੇ ਮੱਥੇ ਤਿਲਕ, ਮੁਸਲਮਾਨ ਦੀ ਪਹਿਚਾਣ ਮੁੱਛ ਦੇ ਵਿੱਚ ਕੱਟ। ਜਿਹੜੀ ਤੂੰ ਗੱਲ ਕਰਦਾ ਆ ਕਿ ਗੁਰੂ ਨਾਨਕ ਦੇਵ ਜੀ ਨੇ ਕਦੋਂ ਕਿਹਾ ਸੀ ਕਿ ਮੈਂ ਸਿੱਖ ਧਰਮ ਚਲਾਇਆ, ਪਹਿਲਾਂ ਹਿੰਦੂ ਮੱਤ ਨੂੰ ਜਾ ਕੇ ਪੁੱਛ, ਈਸਾਈ ਮੱਤ ਨੂੰ ਜਾ ਕੇ ਪੁੱਛ, ਮੁਸਲਮ ਮੱਤ ਨੂੰ ਜਾ ਕੇ ਪੁੱਛ, ਬੋਧੀ ਤੇ ਜੈਨੀ ਮੱਤ ਨੂੰ ਜਾ ਕੇ ਪੁੱਛ ਕਿ ਤੁਹਾਡੇ ਰਹਿਬਰਾਂ ਨੇ ਕਦੋਂ ਕਿਹਾ ਸੀ ਕਿ ਮੈਂ ਹਿੰਦੂ ਧਰਮ ਚਲਾਉਣ ਲੱਗਾ, ਮੈਂ ਈਸਾਈ ਧਰਮ ਚਲਾਉਣ ਲੱਗਾ, ਮੈਂ ਮੁਸਲਮਾਨ ਧਰਮ ਚਲਾਉਣ ਲੱਗਾ, ਮੈਂ ਬੋਧੀ ਧਰਮ ਚਲਾਉਣ ਲੱਗਾ ਜਾਂ ਮੈਂ ਜੈਨੀ ਧਰਮ ਚਲਾਉਣ ਲੱਗਾ। ਜੇ ਤੂੰ ਇਹ ਦੱਸ ਦਵੇਂ ਤਾਂ ਮੈਂ ਤੇਰੀ ਜੁੱਤੀ ਦੇ ਵਿੱਚ ਪਾਣੀ ਪੀਊਂਗਾ। ਗੁਰੂ ਨਾਨਕ ਦੇਵ ਜੀ ਨੇ ਇਹਨਾਂ ਸਾਰਿਆਂ ਨੂੰ ਨਕਾਰਦੇ ਹੋਏ ਕਿਹਾ, ਇੱਕ ਓੰਕਾਰ, ਕਿ ਪਰਮਾਤਮਾ ਇੱਕੋ ਆ, ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿਨ੍ਹਾਂ ਜਿਨ੍ਹਾਂ ਹਿੰਦੂਆਂ ਨੂੰ ਗੁਰੂ ਨਾਨਕ ਦੇਵ ਜੀ ਦਾ ਇਹ ਮੂਲ ਮੰਤਰ ਸਮਝ ਆਇਆ, ਉਹਨਾਂ ਨੇ ਸਿਰ ਤੇ ਪੱਗ ਤੇ ਲੰਬੀ ਦਾੜ੍ਹੀ ਰੱਖ ਕੇ ਗੁਰੂ ਨਾਨਕ ਦੇਵ ਜੀ ਦੇ ਨਾਲ ਰਲ ਗਏ। ਜਿਹੜੇ ਮੁਸਲਮਾਨਾਂ ਨੂੰ ਗੁਰੂ ਨਾਨਕ ਦੇਵ ਜੀ ਦਾ ਮੂਲ ਮੰਤਰ ਸਮਝ ਆਇਆ, ਉਹਨਾਂ ਨੇ ਲੰਬੀ ਦਾੜ੍ਹੀ ਤੇ ਸਿਰ ਤੇ ਪੱਗ ਸਜਾ ਕੇ ਉਹ ਗੁਰੂ ਨਾਨਕ ਦੇਵ ਜੀ ਦੇ ਨਾਲ ਰਲ ਗਏ। ਇੱਦਾਂ ਬਹੁਤ ਸਾਰੇ ਲੱਖਾਂ ਲੋਕ ਜਿਹੜੇ ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜਦੇ ਗਏ, ਪਰ ਇਹਨਾਂ ਲੋਕਾਂ ਨੂੰ ਹਾਜ਼ਮ ਨਹੀਂ ਹੋਇਆ, ਕਿਉਂਕਿ ਸੱਚ ਕੌੜਾ ਹੁੰਦਾ ਆ। ਪਰ ਗੁਰੂ ਨਾਨਕ ਦੇਵ ਜੀ ਜਿੰਨਾ ਚਿਰ ਇਸ ਦੁਨੀਆ ਦੇ ਵਿੱਚ ਰਹੇ ਆ, ਉਹਨਾਂ ਨੇ ਹਮੇਸ਼ਾ ਸੱਚ ਦਾ ਹੀ ਹੋਕਾ ਦਿੱਤਾ ਤੇ ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਜੁੜਦੇ ਰਹੇ। ਪਰ ਇਹਨਾਂ ਲੋਕਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਲੋਕਾਂ ਨੂੰ ਪੁੱਠੇ ਰਸਤੇ ਪਾਉਣ ਵਾਲਾ ਕੁਰਾਹੀਆ ਕਿਹਾ ਸੀ। ਇਹ ਵਿਰੋਧ ਗੁਰੂ ਨਾਨਕ ਦੇਵ ਜੀ ਦਾ ਅਖੀਰ ਤੱਕ ਚੱਲਦਾ ਰਿਹਾ ਤੇ ਜਦੋਂ ਇਹ ਵਿਰੋਧ ਖਤਮ ਨਾ ਹੋਇਆ, ਅਖੀਰ ਦੇ ਵਿੱਚ ਭਗਤ ਕਬੀਰ ਜੀ ਨੂੰ ਵੀ ਆਪਣੀ ਬਾਣੀ ਦੇ ਵਿੱਚ ਇਹ ਨਾਅਰਾ ਦੇਣਾ ਪਿਆ ਸੀ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ, ਤੇ ਉਹਨਾਂ ਦਾ ਵੀ ਵਿਰੋਧ ਹੋਇਆ ਸੀ। ਜਿਹੜੇ ਦੁਨੀਆ ਦੇ 8-10 ਲੋਕ ਵਾ, ਜਿਨ੍ਹਾਂ ਦੀ ਸਲਾਹ ਦੇ ਨਾਲ ਦੁਨੀਆ ਦੇ ਵਿੱਚ ਸਾਰੇ ਕੰਮ ਹੁੰਦੇ ਆ, ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਦੁਨੀਆ ਦੇ ਵਿੱਚ ਜੇ ਹਰੇਕ ਧਰਮ ਦਾ ਰਾਜ ਆਪਣਾ ਆਪਣਾ ਹੋਵੇ ਤਾਂ ਤੁਸੀਂ ਕਿਸ ਰਾਜ ਦੇ ਵਿੱਚ ਰਹਿਣਾ ਪਸੰਦ ਕਰੋਗੇ, ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਿੱਖ ਰਾਜ ਦੇ ਵਿੱਚ ਰਵਾਂਗੇ। ਅੱਜ ਸਾਬਤ ਹੋ ਚੁੱਕਾ ਆ ਕਿ ਸਿੱਖ ਰਾਜ ਦੁਨੀਆ ਦਾ ਸਭ ਤੋਂ ਵਧੀਆ ਰਾਜ ਸੀ। ਸਿੱਖਾਂ ਦਾ ਇਤਿਹਾਸ ਪੜ੍ਹ ਕੇ ਦੇਖੋ, ਸਿੱਖਾਂ ਦਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਆ। ਸਿੱਖਾਂ ਨੇ ਹਮੇਸ਼ਾ ਜਿਹਦੇ ਕੋਲ ਕੱਪੜਾ ਹੈ ਨਹੀਂ, ਤਨ ਨੰਗਾ ਆ, ਉਹਨੂੰ ਕੱਪੜਾ ਦਿੱਤਾ, ਜਿਹਦੇ ਕੋਲ ਰੋਟੀ ਹੈ ਨਹੀਂ, ਉਹਨੂੰ ਲੰਗਰ ਦਿੱਤਾ। ਸਿੱਖਾਂ ਦਾ ਸੁਭਾਅ ਅਲੱਗ।
ਸਿੱਖਾਂ ਦੇ ਖੂਨ ਦੇ ਵਿੱਚ ਦਲੇਰੀ, ਸਿੱਖਾਂ ਨੂੰ ਦੱਸਣਾ ਨਹੀਂ ਪੈਂਦਾ ਕਿ ਅਸੀਂ ਸਿੱਖ ਹਾਂ, ਸਿੱਖ ਲੱਖਾਂ ਦੇ ਵਿੱਚੋਂ ਪਹਿਚਾਣੇ ਜਾਂਦੇ ਆ। ਪਰ ਹਿੰਦੂ ਨੂੰ ਆਪਣੀ ਪਹਿਚਾਣ ਲਈ ਆਪਣਾ ਨਾਂ ਦੱਸਣਾ ਪੈਂਦਾ ਆ, ਮੁਸਲਮਾਨ ਨੂੰ ਆਪਣੀ ਪਹਿਚਾਣ ਲਈ ਆਪਣਾ ਨਾਂ ਦੱਸਣਾ ਪੈਂਦਾ ਆ। ਜੇ ਉਹਦੇ ਨਾਂ ਦੇ ਪਿੱਛੇ ਖਾਨ ਜਾਂ ਸਲੀਮ ਜਾਂ ਮੁਹੰਮਦ ਲੱਗਦਾ ਹੋਵੇ ਤਾਂ ਪਤਾ ਲੱਗਦਾ ਕਿ ਉਹ ਮੁਸਲਮਾਨ ਵਾ, ਪਰ ਸਿੱਖ ਨੂੰ ਆਪਣੀ ਦੋਸਤੋ ਪਹਿਚਾਣ ਨਹੀਂ ਦੱਸਣੀ ਪੈਂਦੀ। ਤੇ ਮੈਂ ਸਿੱਖਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਆ ਕਿ ਜਦੋਂ ਵੀ ਤੁਹਾਨੂੰ ਆਪਣੇ ਅੰਦਰ ਦਲੇਰੀ ਖਤਮ ਹੁੰਦੀ ਦਿਸੇ ਤਾਂ ਤੁਸੀਂ ਉਸ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰ ਲਿਆ ਕਰੋ, ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰ ਲਿਆ ਕਰੋ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਯਾਦ ਕਰ ਲਿਆ ਕਰੋ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨੂੰ ਯਾਦ ਕਰ ਲਿਆ ਕਰੋ, ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰ ਲਿਆ ਕਰੋ, ਸਾਹਿਬਜ਼ਾਦਿਆਂ ਨੂੰ ਯਾਦ ਕਰ ਲਿਆ ਕਰੋ, ਉਹਨਾਂ ਸਿੰਘਾਂ ਸ਼ਹੀਦਾਂ ਨੂੰ ਯਾਦ ਕਰ ਲਿਆ ਕਰੋ, ਤੁਹਾਡੇ ਅੰਦਰ ਆਪਣੇ ਆਪ ਦਲੇਰੀ ਆ ਜਾਊਗੀ। ਦੋਸਤੋ, ਜਿਸ ਤਰ੍ਹਾਂ ਉਸ ਟਾਈਮ ਤੇ ਲੋਕ ਸੱਚ ਦਾ ਵਿਰੋਧ ਕਰਦੇ ਸੀ, ਅੱਜ ਵੀ ਇਹ ਲੋਕ ਫਿੱਟ ਕੀਤੇ ਹੋਏ ਆ, ਇਹ ਸਿੱਖ ਧਰਮ ਨੂੰ ਖਤਮ ਕਰਨਾ ਚਾਹੁੰਦੇ ਆ। ਸਿੱਖ ਧਰਮ ਉਦੋਂ ਨਹੀਂ ਖਤਮ ਹੋਇਆ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਹੋਏ ਸੀ, ਤੇ ਇਹਨਾਂ ਲੋਕਾਂ ਨੇ ਸਿੱਖ ਧਰਮ ਨੂੰ ਗੱਲਾਂ ਨਾਲ ਕੀ ਖਤਮ ਕਰਨਾ ਆ। ਬਾਕੀ ਦੋਸਤੋ, ਇਹ ਮੇਰੇ ਆਪਣੇ ਵਿਚਾਰ ਸੀ। ਜੇ ਤੁਸੀਂ ਕਮੈਂਟ ਦੇ ਵਿੱਚ ਆਪਣੇ ਵਿਚਾਰ ਦੇਣੇ ਚਾਹੁੰਦੇ ਆ ਤੇ ਇਸ ਬੰਦੇ ਨੂੰ ਅਕਲ ਦੇਣੀ ਚਾਹੁੰਦੇ ਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ। ਜੇ ਇੱਥੇ ਤੱਕ ਪਹੁੰਚ ਗਏ ਆ, ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ, ਤੇ ਫਿਰ ਮੈਂ ਤੁਹਾਨੂੰ ਬਹੁਤ ਜਲਦੀ ਅਗਲੀ ਵੀਡੀਓ ਦੇ ਵਿੱਚ ਮਿਲੂੰਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਰੇਕ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ।